ਦੇਖੋ, ਅੱਜ ਅਸੀਂ ਦੇਸ਼ ਦਾ ਮਾਣ, ਸਿੱਖ ਕੌਮ ਦਾ ਮਾਣ, ਪੰਜਾਬੀਆਂ ਦਾ ਮਾਣ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਇਸ ਇਤਿਹਾਸਕ ਮਹਾਨ ਪਵਿੱਤਰ ਧਰਤੀ ਗੁਰਦੁਆਰਾ ਰਕਾਬਗੰਜ ਸਾਹਿਬ ਤੇ ਪਹੁੰਚੇ ਹਾਂ। ਔਰ ਮੈਂ ਸਮਝਦਾ ਉਹ ਦੇਸ਼ ਦੇ ਨਹੀਂ ਬਲਕਿ ਦੁਨੀਆ ਦੇ ਜਿੱਥੇ ਪ੍ਰਸਿੱਧ ਅਰਥਸ਼ਾਸਤਰੀ ਸੀ, ਉਹ ਵਿਜ਼ਨਰੀ ਵੀ ਸੀ। ਔਰ ਮੈਂ ਕਹਿ ਸਕਦਾ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦੀ ਸਹਿਣਸ਼ੀਲਤਾ, ਉਹਨਾਂ ਦਾ ਇੱਕ ਨਰਮ ਸੁਭਾਅ, ਮਿਠਾਸ, ਮਤਲਬ ਉੱਚ ਅਹੁਦੇ ਤੇ ਰਹਿ ਕੇ ਵੀ ਕਾਇਮ ਰੱਖਿਆ ਜ਼ਿੰਦਗੀ ਦੇ ਆਖਰੀ ਸਾਹ ਤੱਕ, ਉਹ ਸਾਡੇ ਸਾਰਿਆਂ ਲਈ ਮਾਣ ਦੀ ਗੱਲ ਹੈ।
ਸੋ ਤੁਹਾਡਾ ਕੋਈ ਪਰਸਨਲ ਜਿਹੜੇ ਕੋਈ ਐਨੇਕਡੋਟ ਤੁਸੀਂ ਆਪਣੇ ਸ਼ੇਅਰ ਕਰ ਸਕੋ ਜਿਹੜੀਆਂ ਵਧੀਆ?
ਦੇਖੋ, ਮੈਂ ਬਤੌਰ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਦੇ ਪ੍ਰਧਾਨ ਦੇ ਦੋ ਵਾਰ ਡੈਲੀਗੇਸ਼ਨ ਲੈ ਕੇ ਮਿਲਿਆ, ਲੀਡ ਕਰਕੇ ਪੰਜਾਬ ਦੀਆਂ ਕੁਝ ਮਸਲੇ ਸੀ ਉਹਨਾਂ ਨੂੰ ਲੈ ਕੇ। ਉਹਨਾਂ ਨੇ ਬੜੀ ਦਿਲਚਸਪੀ ਦਿਖਾਈ, ਬਲਕਿ ਆਪ ਕੁਝ ਐਸੇ ਸੁਝਾਅ ਵੀ ਦਿੱਤੇ ਮਤਲਬ, ਔਰ ਜਿਹੜੇ ਸੁਝਾਅ ਅਸੀਂ ਰੱਖੇ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ। ਮਤਲਬ ਉਹ ਇੱਕ ਬੜੀ ਵੱਡੀ ਮੈਂ ਕਹਿ ਸਕਦਾ ਕਿ ਇਤਿਹਾਸਕ ਮਿਲਣੀ ਸੀ।
ਠੀਕ ਹੈ।
ਜਦੋਂ ਮੈਂ ਲੋਕ ਸਭਾ ਦਾ ਮੈਂਬਰ ਸੀ, ਉਹ ਰਾਜ ਸਭਾ ਦੇ ਵਿੱਚ ਸੀ, ਉਦੋਂ ਵੀ ਸੈਂਟਰ ਹਾਲ ਦੇ ਵਿੱਚ ਬਹੁਤ ਵਾਰੀ ਤੇ ਘਰੇ ਜਾ ਕੇ ਵੀ ਮਿਲ ਕੇ ਬੜਾ ਉਹਨਾਂ ਨੂੰ ਮਿਲ ਕੇ ਸਕੂਨ ਆਉਂਦਾ ਸੀ।
ਤੇ ਇਹ ਤਾਂ ਪੋਲੀਟੀਕਲ ਸੀਗਾ, ਕੋਈ ਪਰਸਨਲ ਤੌਰ ਤੇ ਕੋਈ?
ਤੇ ਜਾਤੀ ਤੌਰ ਤੇ ਤਾਂ ਉਹਨਾਂ 'ਚ ਹਲੀਮੀ ਵੀ, ਮਿਠਾਸ ਵੀ, ਜਾਂ ਪੰਜਾਬ ਤੇ ਪੰਜਾਬੀਅਤ ਲਈ ਜਿਹੜਾ ਪਿਆਰ ਸੀ, ਉਹ ਸਾਡੇ ਲਈ ਸਾਰਿਆਂ ਲਈ ਮਾਣ ਦੀ ਗੱਲ ਹੈ।